ਅਹੋ ਜੀ ਤੁਸੀਂ ਮੋਰ ਬੈਕ ਤੇ ਹੋੜੇ ਤੁਮਾ ਖਾਣਾ ਦਰਾਹਾ ਦੇ ਵਿੱਚ ਇੱਕ ਐਫ ਆਈ ਆਰ ਨੰਬਰ ਪ्रेस नोट ਤੁਹਾਨੂੰ ਦਿੱਤੇ ਆ 44 ਨੰਬਰ ਇੱਕ ਦਰਜ ਕੀਤੀ ਆ ਇਹ ਬਲਜੀਤ ਸਿੰਘ ਇੱਥੇ ਕੰਪਲੇਨੈਂਟ ਆ ਉਹਨੇ ਜਿਹੜਾ ਉਹਦੀ ਸਟੇਟਮੈਂਟ ਹੈ ਉਹਦੀ ਸਟੇਟਮੈਂਟ ਦੇ ਮੁਤਾਬਕ ਐਫ ਆਈ ਆਰ ਲੋਨ ਕੀਤੀ ਹੈ ਅੰਦਰ ਸੈਕਸ਼ਨ ਪੀ ਐਨ ਐਸ ਨਹੀਂ ਅ ਤਰਾਮਾਸਾਰੀਏ ਪ੍ਰਸ਼ਨ ਹਉਤੇ ਦਿੱਤੀਆਂ ਹੋਈਆਂ ਕਿ ਕਿਵੇਂ ਬਾਈ ਨੇ ਬੰਦੇ ਉਹਨਾਂ ਨੇ ਦੱਸੇ ਤੇ ਬਾਕੀ ਹਲਕਾ ਤੇ ਬੰਦੇ ਉਹਨਾਂ ਦੀ ਜ਼ਮੀਨ ਤੇ ਆ ਕੇ ਉਹਨਾਂ ਨਾਲ ਮਾਰ ਕਟਾਈ ਕੀਤੀ ਮਾਰ ਦੇਣ ਦੀ ਨੀਅਤ ਦੇ ਨਾਲ ਜਿਹਦੇ ਤੇ ਪੁਲਿਸ ਦੇ ਕੋਲ ਜਦੋਂ ਇਨਫੋਰਮੇਸ਼ਨ ਆਈ ਤੇ ਤੁਰੰਤ ਉਥੇ ਪਹੁੰਚ ਕੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਹਨਾਂ ਦੇ ਵਿੱਚੋਂ ਅਸੀਂ ਕਰੀਬ 11 ਬੰਦੇ ਜਿਹੜੇ ਐ ਗ੍ਰਿਫਤਾਰ ਕਰ ਲਏ ਆ ਤਾਂ ਕਿ ਲਾਈਨ ਆਫ ਡਾਟਰ ਮੇਨਟੇਨ ਰਹੇ ਉਹਦੇ ਵਿੱਚ ਅੱਡਟ ਪੋਸਟ ਪਾਰਟੀਆਂ ਬਣਾ ਕੇ ਸਾਰੇ ਬੰਦਿਆਂ ਦੀ ਤੁਰੰਤ ਗ੍ਰਿਫਤਾਰੀ ਕੀਤੀ ਔਰ ਇਹਦੀ ਜਿਹੜੀ ਅੰਦਾਜ਼ ਤਫਤੀਸ਼ ਹੈ ਉਹ ਅਮਚਲਿਆਂ ਦੀ ਜਾ ਰਹੀ ਹੈ ਜਿਹਦੇ ਵਿੱਚ ਅਜੇ ਜਿਹੜੀ ਬਾਕੀ ਰਿਕਵਰੀ ਹਥਿਆਰਾਂ ਦੀ ਪਲੱਸ ਜਿਹੜੇ ਵਾਹਨ ਯੂਜ਼ ਹੋਏ ਉਹ ਵੀ ਕੀਤੀ ਜਾ ਰਹੀ ਹੈ। ਇਹਦੇ ਵਿੱਚ ਜਿਹੜਾ ਵਜਾ ਰੰਜਿਸ਼ ਹੈ ਉਹ ਲੈਡ ਦਾ ਡਿਸਪਿਊਟ ਹੈ। ਇਹ ਦੱਸਣ ਜੋਗ ਇਥੇ ਇਹ ਹੈ ਕਿ ਜਿਹੜੇ ਬੰਦੇ ਅਸੀਂ ਗ੍ਰਿਫਤਾਰ ਕੀਤੇ ਐ ਇਹਦੇ ਵਿੱਚ ਕਈ ਇਸ ਤਰ੍ਹਾਂ ਦੇ ਮੁਲਜਮ ਨੇ ਜਿਨ੍ਹਾਂ ਤੇ ਕਈ ਕਈ ਮਕਦਮੇ ਜੱਜ ਨਹੀਂ ਇਹਦੇ ਵਿੱਚ ਅਸੀਂ ਹੁਣਾਂ ਬੰਦਿਆਂ ਦੇ ਨਾਮ ਵੀ ਵਿੱਚ ਦਿੱਤੇ ਆ ਪ੍ਰੈਸ ਨੋਟ ਦੇ ਵਿੱਚ ਜਿਹੜੇ ਉਹਨਾਂ ਨੇ ਲਿਖਾਏ ਆ ਜਿਹੜੇ ਬੰਦੇ ਅਸੀਂ ਹੁਣ ਤੱਕ ਗਿਸਤਾਰ ਕਰਦੇ ਉਹ ਵੀ ਜਿਹੜੇ ਬੰਦੇ ਮਲਬ ਬਦਨਾਮ ਕਿਸਮ ਦੇ ਬੰਦੇ ਜਿਹੜੇ ਕਾਨੂੰਨ ਨੂੰ ਆਪਣੇ ਹੱਥ ਚ ਲੈਂਦੇ ਨੇ ਉਹ ਉਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਜੋ ਪੁਲਿਸ ਦੀ ਬਣਦੀ ਸੀ ਤਾਂ ਕਿ ਜਿਹੜਾ ਲਾਇਨ ਆਰਡਰ ਹੈ ਉਹਨੂੰ ਮੇਨਟੇਨ ਰੱਖਿਆ ਜਾਵੇ ਦ੍ਰੰਤ ਅਸੀਂ ਕੌਗਨੀਸ਼ੈਂਸ ਲਿੱਤਾ ਤੇ ਆਪਣੇ ਸੀਨੀਅਰ ਅਫਸਰਾਂ ਦੀ ਹਦਾਇਤ ਦੇ ਮੁਤਾਬਕ ਸਖਤ ਮਿਹਨਤ ਕਰਕੇ ਇਹਨਾਂ ਬੰਦਿਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਔਰ ਅਸੀਂ ਤਾਂ ਕਿ ਸਾਡਾ ਜਿਹੜਾ ਆਪਣਾ ਇਹ ਇਲਾਕਾ ਹੈ ਪੁਲਿਸ ਜ਼ਿਲ੍ਹਾ ਖੰਡਾ ਹੈ ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਯੋਦੀ ਯਾਦਵ ਜੀ ਜਿਨ੍ਹਾਂ ਦਾ ਪ੍ਰਾਨ ਹੈ ਕਿ ਅਸੀਂ ਲਾਡ ਡਾਟਰ ਜਿਹੜਾ ਹੈਗਾ ਉਹ ਖਰਾਬ ਨਹੀਂ ਹੋਣ ਦੇਣਾ ਔਰ ਕਿਸੇ ਨੂੰ ਵੀ ਕਾਨੂੰਨ ਆਪਣੇ ਹੱਥ ਵਿੱਚ ਨਹੀਂ ਲੈਣ ਦੇਣਾ ਸਰ ਜਿਹੜੇ 11 ਬੰਦੇ ਕਾਬੂ ਕੀਤੇ ਗਏ ਨੇ ਉਹਨਾਂ ਤੋਂ ਹਥਿਆਰ ਵੀ ਬਰਾਮਦ ਹੋਏ। ਤੁਹਾਨੂੰ ਮੈਂ ਦੱਸਿਆ ਹੈਗਾ ਕਿ ਅਸੀਂ ਇਹ ਗੈਸਟਾਰੀ ਦਰਦ ਕਰ ਲਈ ਹੈ ਤੇ ਜਿਹੜੀ ਇਹਨਾਂ ਦੇ ਵਿੱਚ ਬਰਾਮਦਗੀ ਉਹ ਕੀਤੀ ਜਾ ਰਹੀ ਹੈ। ਸਰ ਜਿਹੜੇ ਇਹ ਸਾਰੇ ਹੈਗੇ ਨੇ ਕਿਸ ਕਾਰੋਬਾਰ ਨਾਲ ਰਿਲੇਟਡ ਹੈਗੇ ਜਿਹੜੇ ਮੁਕੱਦਮੇ ਰਜਿਸਟਰਡ ਹੈਗੇ ਨੇ ਕੀ ਇਹ ਸਾਰੇ ਪ੍ਰੋਪਰਟੀ ਨਾਲ ਰਿਲੇਟਡ ਹੈਗੇ ਜਾਂ ਕੋਈ ਵੱਖ-ਵੱਖ ਹੋਰ ਇਹਦੀ ਇੱਜਨਾ ਜੀ ਆਟਾਟ ਪੱਤੀ ਦਰਜ ਨੇ ਮਾਰਕੋਟਾਈ ਦੇ ਵੀ ਨੇ ਇਹਨਾਂ ਦੇ ਵਿੱਚ ਹੀਨਿਸ ਕ੍ਰਾਈਮ ਦੇ ਵੀ ਨੇ ਈਵਨ ਐਨਡੀਪੀਐਸ ਦੇ ਵੀ ਨੇ ਇਹ ਬੰਦੇ ਜਿਹੜੇ ਆਹ ਕਿਹੜੇ ਬੰਦੇ ਨੇ ਜੀ ਇੱਕ ਇੱਕ ਮਿੰਟ ਮਾਲ ਨਹੀਂ ਮੈਂ ਤੁਹਾਨੂੰ ਦੱਸ ਸਕਦਾ ਹਾਂਗਾ ਪ੍ਰੈਸ ਨੋਟ ਦੇ ਵਿੱਚ ਇਹ ਸਾਰੇ ਦੁਰਾਹਾ ਤੇ ਦੁਰਾਹਾ ਦੇ ਆਲੇ-ਦੋਲੇ ਜਿਹੜੇ ਪਿੰਡ ਨੇ ਉੱਥੋਂ ਦੇ ਨੇ ਇਹ ਚਣਕੂਈਆਂ ਫੋੜ ਦੇ ਵਿੱਚ ਜਿਹੜਾ ਝਗੜਾ ਹੋਇਆ ਸੀ ਜਿੱਥੇ ਲੈਂਡ ਡਿਸਪਿਊਟ ਚੱਲ ਰਿਹਾ ਹੈਗਾ ਉਹਦੇ ਵਿੱਚ ਇਹ ਜਿਹੜੇ ਆਇਡੈਂਟੀਫਾਈਡ ਜਿਹੜੇ ਉਹਨਾਂ ਦੇ ਬਾਈ ਨੇ ਬੰਦੇ ਲਿਖਾਏ ਨੇ ਤੇ ਪਲੱਸ ਅਨਡੈਂਟੀਫਾਈਡ ਬੰਦੇ ਉਹ ਅਨਡੈਂਟੀਫਾਈਡ ਬੰਦੇ ਵੀ ਇਹਨਾਂ ਦੀ ਪੁਸ਼ਗੀਸ ਦੇ ਆਧਾਰ ਤੇ ਤੇ ਪਲੱਸ ਜਿਹੜੇ ਅਗ ਇਹ ਇੰਜਰਡ ਬੰਦੇ ਆ ਕਿਉਂਕਿ ਇਹਦੇ ਚ ਇੱਕ ਬਲਜੀਤ ਸਿੰਘ ਦੀ ਸਟੇਟਮੈਂਟ ਹੈ ਪਲੱਸ ਜਿਹੜੀ ਅਗੇ ਇਹਦੇ ਵਿੱਚ ਤਿੰਨ ਚਾਰ ਬੰਦਿਆਂ ਦੇ ਇਸ ਤੋਂ ਇਲਾਵਾ ਸੱਟਾਂ ਲੱਗੀਆਂ ਆ ਉਹ ਜਿਹੜੀਆਂ ਉਹਨਾਂ ਦੀ ਵੀ ਅਸੀਂ ਸਟੇਟਮੈਂਟਸ ਲੈ ਰਹੇ ਆ ਜਿਹੜੇ ਜਿਹੜੇ ਬੰਦੇ ਇਹਦੇ ਵਿੱਚ ਆ ਅਸੀਂ ਅੱਗੇ ਨਾਮਿਨੇਟ ਹੋ ਰਹੇ ਆ ਤੇ ਆਇਡੈਂਟੀਫਾਈ ਕਰ ਰਹੇ ਆ ਤੇ ਅੱਗੇ ਕਿਸ ਤਰ੍ਹਾਂ ਕਰ ਸਰ ਕਾਰੋਬਾਰ ਕੀ ਹੈ ਜੀ ਇਹਨਾਂ ਦਾ ਕਾਰੋਬਾਰ ਮੇਨ ਕੀ ਹੈ ਇਹਨਾਂ ਦਾ ਜਿਹੜੇ ਨੇ ਧਿਆਜ ਉਸ ਕਿਤੇ ਨੇ ਜੀ ਕੋਈ ਨਾ ਕਿ ਆਪਣੇ ਪਸੰਦ ਸੀ ਜਾਂ ਤੋਂ ਐ ਨਹੀਂ ਤੇ ਅੱਜ ਉਹ ਬਰਾਮਦ ਕੀਤੇ ਜਾ ਰਹੇ ਆ ਜਦੋਂ ਬਰਾਮਦਗੀ ਹੋ ਜਾਏਗੀ ਧਿਆਰਾਂ ਦੀ ਫਿਰ ਅਸੀਂ ਦੇਖਾਂਗੇ ਕਿ ਇਹ ਲਾਇਸੈਂਸੀ ਨੇ ਜਾਂ ਨਜਾਇਜ਼ ਨੇ ਸੋ ਜਿਹੜੇ ਇੰਜਰਡ ਨੇ ਉਹਨਾਂ ਦੇ ਕਿੰਨੀ ਐਕਸਟਾ ਲੱਗੀਆਂ ਨੇ ਇੰਜਰਡ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਐ ਵੀ ਜਿਹਦੀ ਅਸੀਂ ਸਟੇਟਮੈਂਟ ਲਿਖੀ ਐ ਉਹਦੀ ਜਿਹੜੀ ਐਮ ਐਲ ਆਰ ਐ ਉਹ ਉਹਦੇ ਐਮ ਐਲ ਆਰ ਦੇ ਮੁਤਾਬਕ ਉਹ ਡਾਕਟਰਾਂ ਦੀ ਰਿਪੋਰਟ ਐ ਉਹਦੇ ਸੱਟਾਂ ਸਭ ਤੋਂ ਵੱਧ ਐ ਬਾਹਾਂ ਤੇ ਸੱਟਾਂ ਨੇ ਉਹਦੇ ਤੇ ਜਿਹੜੇ ਬਾਕੀ ਐ ਉਹਨਾਂ ਦੀ ਵੀ ਇੱਕ ਦੀ ਵਾਧ ਤੇ ਐ ਇੱਕ ਦੇ ਕੰਨ ਤੇ ਸੱਟ ਆ ਗਈ ਠੀਕ ਐ ਜੀ ਕੀ ਲਾਉ ਕਿ ਇਹ ਸਾਰੀਆਂ ਜਿਹੜੀਆਂ ਸੱਟਾਂ ਨੇ ਸੱਟਾਂ ਤੇ ਧਰ ਚਾਰ ਨਾਲ ਉਹਨਾਂ ਨੇ ਕਿਰਪਾਨਾਂ ਯੂਜ਼ ਕੀਤੀਆਂ ਜਿਹੜੀ ਗੋਲੀ ਫਾਇਰਿੰਗ ਕੀਤੀ ਐ ਜਿਹੜੀ ਫਾਇਰ ਕੀਤਾ ਉਹ ਵੀ ਕਿਉਂਕਿ ਜਦੋਂ ਉਹ ਆਏ ਨੇ ਤੇ ਉਹਨਾਂ ਨੇ ਹਵਾ 'ਚ ਫੈਰ ਕੀਤੀ ਤੇ ਪਹਿਲਾਂ ਡਰਾਇਆ ਉਹਨਾਂ ਨੂੰ ਹਵਾ 'ਚ ਫੈਲ ਕਰਕੇ ਤੇ ਫਿਰ ਜਿਹੜੀਆਂ ਕਿਰਪਾਨਾਂ ਲੈ ਕੇ ਉਹਨਾਂ ਦਾ ਮਾਰ ਕੀਤਾ ਇਹ ਤਫਤੀਸ਼ ਦੇ ਵਿੱਚ ਇਹ ਸਾਰੀਆਂ ਗੱਲਾਂ ਆ ਰਹੀਆਂ ਤੇ ਹੁਣ ਤੱਕ ਦੀ ਤਪਰੀਸ਼ ਸੱਟਾਂ ਦੇ ਮਤਾਵਕ ਹੁਣ ਤੱਕ ਉਹ ਕਿਰਪਾਨਾਂ ਜਿਆਦਾ ਯੂਜ਼ ਕਰਕੇ ਉਹਨਾਂ ਨੇ ਜਿਹੜੀਆਂ ਇਹ ਸੱਟਾਂ ਮਾਰੀਆਂ ਹੈ ਫਾਇਰ ਦੇ ਨਾਲ ਹਥਿਆਰ ਦੇ ਨਾਲ ਕੋਈ ਇਸ ਤਰ੍ਹਾਂ ਦੀ ਸੱਟ ਜਿਹੜੇ ਇੰਜਰਡ ਬੰਦੇ ਹੈ ਡਾਇਰੈਕਟ ਫਾਇਰ ਕੋਈ ਨਹੀਂ ਉਹਨਾਂ ਤੇ ਲੱਗਿਆ ਜਿਹੜੇ ਸਰ ਫਟੇ ਇਹਨਾਂ ਦੇ ਪੁਰਾਣਾ ਵਕਰੀਮੜ ਕੋਰਟ ਵੀ ਮੈਂ ਤੁਹਾਨੂੰ ਦੱਸ ਰਿਹਾ ਜੀ ਉਹ ਵੀ ਬੇਨਤੀ ਕਰ ਰਿਹਾ ਕਿ ਇਹਦੇ ਵਿੱਚ ਉਹ ਸਿਸ ਤਰ੍ਹਾਂ ਦੇ ਬੰਦੇ ਨੇ ਜਿਨ੍ਹਾਂ ਦੇ ਖਿਲਾਫ ਮੁਕਦਮੇ ਦਰਜ ਨੇ ਗਈਆਂ ਦੇ ਖਿਲਾਫ ਚਾਰ ਮੁਕਦਮੇ ਦਰਜ ਹੈ ਕਈਆਂ ਦੇ ਖਿਲਾਫ ਤਿੰਨ ਮੁਕਦਮੇ ਦਰਜ ਹੈ ਉਹ ਕੱਲੇ-ਕੱਲੇ ਤੇ ਅਸੀਂ ਸਾਰਿਆਂ ਦਾ ਜਿਹੜਾ ਰਿਕਾਰਡ ਹੈਗਾ ਕ੍ਰਿਮਿਨਲ ਰਿਕਾਰਡ ਹੈ ਉਹ ਸਾਰਾ ਸਾਹਮਣੇ ਪੈਂਦਾ ਹੈ ਸਰ ਸੇਕੂ ਔਰਤਾ ਤੇ ਹਮਲਾ ਕੀਤਾ ਗਿਆ ਜੀ ਅਜੇ ਵੀ ਤੇ ਯੂਰਡਾ ਸੀਗੀ ਇਹ ਨਾ ਜੀ ਇਹ ਇਹ ਤੁਹਾਨੂੰ ਮੈਂ ਦੱਸਿਆ ਵੀ ਲੈਂਡ ਡਿਸਪਿਊਟ ਹੈ ਉਹ ਲੈਂਡ ਡਿਸਪਿਊਟ ਨੂੰ ਮੱਤੇ ਨਜ਼ਰ ਰੱਖਦੇ ਹੋਏ ਮੋਟਰ ਤੇ ਉਹ ਫੈਮਿਲੀ ਆਪਣੀਆਂ ਔਰਤਾਂ ਸਮੇਤ ਆਲਰੇਡੀ ਉਹਨਾਂ ਨੂੰ ਪਤਾ ਸੀ ਉਹਨਾਂ ਦੀ ਵੀ ਰੰਜਿਸ਼ ਚੱਲ ਰਹੀ ਹੈ ਤੇ ਉਹ ਉੱਥੇ ਆਪਣੀ ਉਹ ਫਸਲ ਦੀ ਰਾਖੀ ਵਾਸਤੇ ਕਹਿੰਦੇ ਅਸੀਂ ਬੈਠੇ ਸੀ ਜੋ ਦੀ ਸਟੇਟਮੈਂਟ ਉਹ ਜਦੋਂ ਆਏ ਤੇ ਉਹਨਾਂ ਨੇ ਔਰਤਾਂ ਦੀ ਬਿਮਾਰੀਆਂ ਸਰ ਟੋਟਲ ਕਿੰਨੇ ਜਣੇ ਨਾਮਜਦ ਹੋਏ ਨੇ ਜੀ ਇਸ ਕੇਸ ਇ ਨਾਮਜਦ ਜਿਹੜੇ ਬੰਦੇ ਹੈਗੇ ਅ ਨਾਮਜਦ ਜਿਹੜੇ ਹੈਗੇ ਇਹ ਕਮ ਸੇ ਕਮ ਵੀ 14 ਬੰਦੇ ਬਾਈ ਨੇਮ ਨਾਮਜਦ ਨੇ ਮਤਲਬ ਆਇਡੈਂਟੀਫਾਈਡ ਜਿਹੜੇ ਬਾਈ ਨੇਮ ਨੇ 14 ਦੇ ਵਿੱਚੋਂ 11 ਫੜੇ ਗਏ ਜੀ ਚਾਰ ਬੰਦੇ ਅਜੇ ਜਿਹੜੇ ਹੋਰ ਹੈ ਜਿਹੜੇ ਬਾਈ ਨੇਮ ਨੇ ਉਹ ਜੇ ਮਫਰੂਦ ਨੇ ਭੱਜੇ ਹੋਏ ਨੇ ਬਾਕੀ ਜਿਹੜੇ ਅਨਡੈਂਟਿਫਾਈਡ ਬੰਦੇ ਆ ਉਹ ਵੀ ਸਾਰੇ ਭੱਜੇ ਹੋਏ ਆ ਲੇਕਿਨ ਇਹਨਾਂ ਦੀ ਪੁਸ਼ਕਿਸ਼ਤ ਦੇ ਮੁਤਾਬਕ ਜਿਹਦਾ ਜਿਹਦਾ ਕਿ ਜੋ ਰੋਲ ਆ ਜਿਵੇਂ ਆ ਕਿਹੜੇ ਕਿਹੜੇ ਬੰਦੇ ਆ ਪੁਲਿਸ ਪਾਰਟੀਆਂ ਸਾਡੀਆਂ ਸਾਰੀਆਂ ਦਿਸ਼ਾਵਾਂ ਦੇ ਵਿੱਚ ਇਹਨਾਂ ਦੇ ਟਿਕਾਣਿਆਂ ਤੇ ਕਿੱਥੇ ਕਿੱਥੇ ਆ ਨਹੀਂ ਹੌਣ ਦੋਜਾ ਸਰ ਕਿੰਨੇ ਕਿੰਨੇ ਕੋਈ ਫਾਇਰ ਕੀਤਾ ਨੇ ਇਹਨਾਂ ਨੇ ਹਮਾਰਾ ਨਹੀਂ ਨਹੀਂ ਕੋਈ ਜਾਨੀ ਨੁਕਸਾਨ ਨਹੀਂ ਮੈਂ ਤੁਹਾਨੂੰ ਦੱਸਿਆ ਕਿ ਸਿਰਫ ਇੱਕ ਜਿਹੜਾ ਇਹ ਬਲਜੀਤ ਸਿੰਘ ਹੈ ਇਹਦੇ ਸੱਟਾਂ ਜਿਹੜੀਆਂ ਗੀਆਂ ਬਾਹਰ ਤੇ ਜ਼ਿਆਦਾ ਮੇਜਰ ਗ੍ਰੀਵੀਅਸ ਸੱਟਾਂ ਨੇ ਤੇ ਬਾਕੀ ਗੰਨ ਤੇ ਔਰ ਵਾਈਟਲ ਆਰਗਨ ਦੇ ਵੀ ਸਕਦਾ ਉਹ ਡਾਕਟਰ ਦੀ ਰਿਪੋਰਟ ਹੈ ਜੀ ਜੋ ਡਾਕਟਰ ਦੀ ਰਿਪੋਰਟ ਹੈ ਉਹ ਦੀਆਂ ਜਿਹੜੀਆਂ ਤੁਹਾਨੂੰ ਦੱਸਿਆ ਕਿ ਰਿਪੋਰਟਸ ਨੇ ਐਮ ਐਲ ਆਰ ਉਹ ਅਸੀਂ ਕਲੈਕਟ ਕੀਤੀਆਂ ਉਹਦੇ ਮੁਤਾਬਕ ਇਹਦੇ ਵਿੱਚ ਧਾਰਾ ਗਈ ਲੇਕਿਨ ਕਿਉਂਕਿ ਉਹਨਾਂ ਦੀ ਸਟੇਟਮੈਂਟ ਦੇ ਮੁਤਾਬਕ ਕਿ ਉਹਨਾਂ ਨੇ ਆਧਿਆਨੇ ਫੈਰ ਕਰਕੇ ਪਹਿਲਾਂ ਫੈਰ ਕੀਤੇ ਨੇ ਇਸ ਲਈ ਅਸੀਂ ਉਹ ਧਾਰਾ ਵੀ ਲਾਈ ਹੈ ਸਰ ਕਿੰਨੇ ਕੋਈ ਫੈਰ ਕੀਤੇ ਨੇ ਉਹ ਆ ਉਹਦੀ ਦੱਸਣ ਦੇ ਮੁਤਾਬਕ ਇਹ ਹੈ ਕਿ ਉਹਨਾਂ ਨੇ 15 20 ਫੈਕ ਕੀਤੇ ਨੇ ਆਂਦਿਆਂ ਨੇ ਸਰ ਜਿਹੜਾ ਅਟੈਕ ਹੋਇਆ ਜੀ ਇਹਦੇ ਵਿੱਚ ਮੇਨ ਹੈਡ ਕਾਉਂਸਲ ਇਹ ਹੈਡ ਇਹਦੇ ਵਿੱਚ ਉਹ ਉਹਨਾਂ ਦੀ ਸਟੇਟਮੈਂਟ ਦੇ ਮੁਤਾਬਕ ਪਲਸ ਹੁਣ ਤੱਕ ਦੀ ਤਫਸੀਲ ਦੇ ਮੁਤਾਬਕ ਇਹ ਹੈ ਕਿ ਇਹਦੇ ਵਿੱਚ ਕਿ ਰਵੀ ਰਾਜਗੜ ਹੈ ਤੇ ਇੱਕ ਯਾਦਵਿੰਦਰ ਸਿੰਘ ਜੱਟ ਦੋਨੇ ਹੀ ਬੜੇ ਨਟੋਰੀਅਸ ਬੰਦੇ ਨੇ ਜਿਨ੍ਹਾਂ ਦੇ ਖਿਲਾਫ 11 10 10 ਮਕਦਮੇ ਦਰਜ ਹੈ ਉਹਦੇ ਹੱਥ ਨਹੀਂ ਆਏ ਪੁਲਿਸ ਪਾਰਟੀਆਂ ਲੱਗੀਆਂ ਯਾਦਵਿੰਦਰ ਜੀ ਆਪ ਨੂੰ ਕਿੱਥੇ ਉਹ ਇਹਨਾਂ ਨੂੰ ਜਿਹੜਾ ਇਹਨਾਂ ਦੇ ਰਿੰਗ ਲੀਡਰ ਟਾਈਪ ਨੇ ਯਾਦਵਿੰਦਰ ਜੀ ਆਪ ਨੂੰ ਕਿੱਥੇ ਰਹਿਣ ਨੂੰ ਇਹ ਇਹ ਪਿੰਡ ਘਟਾਣੀ ਠੀਕ ਹੈ ਹਾਂਜੀ ਥੈਂਕ ਯੂ ਸਰ ਇਹਨਾਂ ਦਾ ਰਿਮਾਂਡ ਵਗੈਰਾ ਕੋਈ ਪਿਆ ਗਿਆ ਅੱਜ ਅਸੀਂ ਤੁਹਾਨੂੰ ਕਿਵੇਂ ਦੱਸਿਆ ਕਿ ਅਸੀਂ ਇਹਨਾਂ ਵੀ ਅੱਜ ਗ੍ਰਿਫਤਾਰੀ ਪਾਈ ਹੋਈ ਮੀਨ ਅਰੈਸਟਡ ਨਹੀਂ ਸਾਡੇ ਕੋਲ ਪੁੱਛ ਕਿ ਚੱਲ ਰਹੀ ਹੈ ਤੇ ਇਹਨਾਂ ਨੂੰ ਵਕਾਇਆ ਹੀ ਮਾਨਜੁਗ ਜਾਂਦੇ ਪੇਸ਼ ਕੀਤਾ ਜਾਏਗਾ ਜੋ ਕਾਇਦੇ ਕਾਨੂੰਨ ਹੈ ਉਹਦੇ ਹੁਣ ਤਾਂ ਪੇਸ਼ ਕਰਕੇ ਪੁਲਿਸ ਰਿਮਾਂਡ ਵੀ ਹਾਸਲ ਕੀਤਾ ਜਾਏਗਾ